ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਆਪ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਕਿ ਸੋਰਠ ਰਾਗ ਦੇ ਰਾਹੀਂ ਸਾਨੂੰ ਆਪਣੀ ਗੁਰਬਾਣੀ ਦੇ ਵਿੱਚ ਸਮਝਾਉਣਾ ਕਰਦੇ ਹਨ, ਉਸ ਪ੍ਰਭੂ ਪਰਮਾਤਮਾ ਬਾਰੇ ਜੋ ਸਾਰਿਆਂ ਨੂੰ ਹੀ ਦਾਤਾਂ ਦੇਣ ਵਾਲਾ ਹੈ। ਸੋ ਸਤਿਗੁਰੂ ਜੀ ਕਹਿੰਦੇ ਹਨ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਉਹ ਪ੍ਰਭੂ ਪਰਮਾਤਮਾ ਸਾਰਿਆਂ ਨੂੰ ਹੀ ਦਾਤਾਂ ਦੇਣ ਵਾਲਾ ਹੈ, ਕਿਉਂਕਿ ਵਾਹਿਗੁਰੂ ਪਰਮਾਤਮਾ ਦੇ ਜੋ ਭੰਡਾਰ ਹਨ ਉਹ ਅਣਗਿਣਤ ਹਨ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ ਅਗਣਤ ਭਰੇ ਭੰਡਾਰ। ਉਸ ਪਰਮਾਤਮਾ ਦੇ ਜੋ ਭੰਡਾਰੇ ਹਨ ਉਹ ਅਣਗਿਣਤ ਹਨ, ਉਹ ਸਾਰਿਆਂ ਨੂੰ ਹੀ ਦਾਤਾਂ ਦੇਣ ਵਾਲਾ ਹੈ ਇੱਕੋ ਪ੍ਰਭੂ ਪਰਮਾਤਮਾ। ਸੋ ਅਸੀਂ ਭਿਖਾਰੀ ਹਾਂ ਉਸ ਦੇ ਦਰ ਦੇ, ਅਸੀਂ ਮੰਗਤੇ ਹਾਂ, ਅਸੀਂ ਪਰਮਾਤਮਾ ਤੋਂ ਹਰ ਵੇਲੇ ਮੰਗਦੇ ਰਹਿੰਦੇ ਹਾਂ। ਕੋਈ ਧੀਆਂ ਪੁੱਤਰ ਮੰਗਦਾ ਹੈ, ਕੋਈ ਧਨ ਪਦਾਰਥ ਮੰਗਦਾ ਹੈ ਤੇ ਕੋਈ ਕੋਠੀਆਂ ਕਾਰਾਂ ਮੰਗਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਹਨ ਕਿ ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਕਹਿੰਦੇ ਇਹ ਸਾਰੀਆਂ ਵਸਤੂਆਂ ਨਾਸਵਾਨ ਹਨ, ਇਹਨਾਂ ਸਾਰੀਆਂ ਵਸਤੂਆਂ ਦਾ ਅੰਤ ਹੋ ਜਾਂਦਾ ਹੈ, ਇਹ ਸਦਾ ਥਿਰ ਨਹੀਂ ਰਹਿੰਦੀਆਂ। ਸੋ ਕਾਰ ਗੱਡੀ ਖਰਾਬ ਹੋ ਜਾਵੇ ਉਹ ਵੀ ਸਾਨੂੰ ਬਦਲਣੀ ਪੈਂਦੀ ਹੈ, ਮਕਾਨ ਪੁਰਾਣਾ ਹੋ ਜਾਂਦਾ ਹੈ ਉਹ ਵੀ ਸਾਨੂੰ ਪੁਰਾਣਾ ਬਣਾਉਣਾ ਨਵਾਂ ਬਣਾਉਣਾ ਪੈਂਦਾ ਹੈ। ਸੋ ਧੀਆਂ ਪੁੱਤਰ ਸੋ ਕਈਆਂ ਦਾ ਤਾਂ ਬਚਪਨ ਦੇ ਵਿੱਚ ਹੀ ਸਾਥ ਛੱਡ ਜਾਂਦੇ ਹਨ। ਸੋ ਕਈ ਆਪਣੇ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕਰਦੇ ਹਨ। ਸੋ ਕਈ ਬੱਚੇ ਭਰ ਜਵਾਨੀ ਦੇ ਵਿੱਚ ਮਾਤਾ ਪਿਤਾ ਦਾ ਸਾਥ ਛੱਡ ਜਾਂਦੇ ਹਨ। ਸੋ ਸਤਿਗੁਰੂ ਜੀ ਕਹਿੰਦੇ ਭਾਈ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਵਸਤੂਆਂ ਹਨ ਆਪਾਂ ਮੰਗਦੇ ਹਾਂ, ਇਹ ਸਾਰੀਆਂ ਨਾਸਵਾਨ ਹਨ, ਖਤਮ ਹੋ ਜਾਣਗੀਆਂ। ਸੋ ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਸਤਿਗੁਰੂ ਜੀ ਕਹਿੰਦੇ ਪਰਮਾਤਮਾ ਤੋਂ ਉਹਦਾ ਨਾਮ ਮੰਗੋ ਜੋ ਹਰ ਵੇਲੇ ਹਰ ਥਾਂ ਤੇ ਸਹਾਈ ਰਹਿੰਦਾ ਹੈ। ਸੋ ਇਸ ਲੋਕ ਦੇ ਵਿੱਚ ਵੀ ਸਹਾਈ ਰਹਿੰਦਾ ਹੈ, ਸੋ ਪਰਲੋਕ ਦੇ ਵਿੱਚ ਵੀ ਸਹਾਈ ਰਹਿੰਦਾ ਹੈ।
ਘਟ ਘਟ ਰਵ ਰਹਿਆ ਬਨਵਾਰੀ। ਉਹ ਪਰਮਾਤਮਾ ਵਾਹਿਗੁਰੂ ਹਰੇਕ ਸਰੀਰ ਦੇ ਵਿੱਚ ਵਿਆਪਕ ਹੈ। ਇਹ ਸਰੀਰਾ ਮੇਰਿਆ ਹਰ ਤੁਮੈ ਜੋਤ ਧਰੀ। ਜਦੋਂ ਆਪਣਾ ਜਨਮ ਹੁੰਦਾ ਹੈ ਤਾਂ ਉਹ ਪਰਮਾਤਮਾ ਹਰ ਇੱਕ ਦੇ ਸਰੀਰ ਦੇ ਵਿੱਚ ਆਪਣੀ ਜੋਤ ਰੱਖਦਾ ਹੈ। ਸੋ ਤਾਂ ਹੀ ਆਪਾਂ ਇਸ ਸੰਸਾਰ ਦੇ ਵਿੱਚ ਆਉਂਦੇ ਹਾਂ। ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਸੋ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ, ਉਸ ਦਾ ਨਾਮ ਜਪਦੇ ਹਾਂ, ਤਾਂ ਸਾਨੂੰ ਪਰਮਾਤਮਾ ਹਰ ਕਿਤੇ ਪਾਣੀ ਦੇ ਵਿੱਚ, ਧਰਤੀ ਦੇ ਵਿੱਚ, ਆਕਾਸ਼ ਦੇ ਵਿੱਚ, ਹਰ ਥਾਂ ਤੇ ਮਹਿਸੂਸ ਹੁੰਦਾ ਹੈ। ਗੁਰੂ ਦੇ ਸ਼ਬਦ ਦੇ ਰਾਹੀਂ ਉਸ ਨੂੰ ਦੇਖ ਸਕਦੇ ਹਾਂ। ਜਦੋਂ ਅਸੀਂ ਗੁਰਬਾਣੀ ਪੜ੍ਹਾਂਗੇ, ਗੁਰੂ ਦੇ ਨਾਲ ਗੱਲਾਂ ਕਰਨਾ ਕਰਾਂਗੇ, ਤਾਂ ਸਾਨੂੰ ਉਸ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹਨ। ਮਰਤ ਪਿਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਫਿਰ ਗੁਰੂ ਸਤਿਗੁਰੂ ਜੀ ਆਪਣੇ ਤੇ ਕਿਰਪਾ ਕਰਦੇ ਨੇ, ਤਾਂ ਉਹ ਆਪਣਾ ਰੂਪ ਸੋ ਉਸ ਮਨੁੱਖ ਨੂੰ ਦਿਖਾ ਦਿੰਦੇ ਹਨ ਜਿਹੜੇ ਸਤਿਗੁਰਾਂ ਦਾ ਨਾਮ ਜਪਦੇ ਹਨ। ਸੋ ਬ੍ਰਹਮ ਅਜੋਨੀ ਹੈਪੀ ਹੋਨੀ, ਕੱਢ ਭੀਤਰ ਦੇਖ ਮੁਰਾਰੀ ਜੀਉ। ਉਹ ਪ੍ਰਭੂ ਪ੍ਰਮਾਤਮਾ ਜੂਨਾਂ ਦੇ ਵਿੱਚ ਨਹੀਂ ਆਉਂਦਾ, ਉਹ ਇਸ ਵੇਲੇ ਵੀ ਮੌਜੂਦ ਹੈ ਅਤੇ ਅਗਾਂਹ ਵੀ ਮੌਜੂਦ ਰਹੇਗਾ। ਇਸ ਕਰਕੇ ਭਾਈ ਜੇ ਆਪਾਂ ਪਰਮਾਤਮਾ ਦਾ ਨਾਮ ਜਪਾਂਗੇ ਤਾਂ ਜੋ ਸਾਡਾ ਵੀ ਇਹ ਜਨਮ ਹੈ, ਮਰਨ ਹੈ, ਉਹ ਕੱਟਿਆ ਜਾਵੇਗਾ। ਅਸੀਂ ਵੀ ਜੂਨਾਂ ਤੋਂ ਰਹਿਤ ਹੋ ਜਾਵਾਂਗੇ। ਜੇ ਅਸੀਂ ਪਰਮਾਤਮਾ ਦਾ ਨਾਮ ਨਾ ਜਪਿਆ ਤਾਂ ਫਿਰ ਇਸ ਚੁਰਾਸੀ ਲੱਖ ਜੂਨ ਦੇ ਵਿੱਚ ਪੈ ਜਾਵਾਂਗੇ। ਕਦੇ ਅਸੀਂ ਗਧੇ, ਘੋੜੇ, ਸੱਪ, ਬਹੁਤ ਤਰ੍ਹਾਂ ਦੀਆਂ ਜੂਨਾਂ ਆਉਂਦੀਆਂ ਹਨ। ਸੋ ਮਨੁੱਖ ਜਦੋਂ ਪਰਮਾਤਮਾ ਦਾ ਨਾਮ ਨਹੀਂ ਜਪਦਾ ਤਾਂ ਫਿਰ ਮੁੜ ਕੇ ਇਹਨਾਂ ਜੂਨਾਂ ਦੇ ਵਿੱਚ ਫਿਰ ਪੈ ਜਾਂਦਾ ਹੈ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨਾਏ। ਅਸੀਂ ਸਾਰੇ ਹੀ ਇਹਨਾਂ ਜੂਨਾਂ ਦੇ ਵਿੱਚੋਂ ਲੰਘ ਕੇ ਆਏ ਹਾਂ। ਸੋ ਸਾਡੇ ਤੇ ਪਰਮਾਤਮਾ ਨੇ ਕਿਰਪਾ ਕਰੀ ਹੈ। ਸੋ ਅਸੀਂ ਦਰਬਾਰ ਦੇ ਵਿੱਚ ਬੈਠ ਕੇ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਸੁਣਦੇ ਹਾਂ। ਸੋ ਜਿਨ੍ਹਾਂ ਦੇ ਮਨ ਦੇ ਵਿੱਚ ਗੁਰਬਾਣੀ ਵਸ ਜਾਂਦੀ ਹੈ, ਸੋ ਸਤਿਗੁਰੂ ਉਹਨਾਂ ਦਾ ਜਨਮ ਮਰਨ ਕੱਟ ਦਿੰਦੇ ਹਨ, ਉਹ ਫਿਰ ਜੂਨ ਦੇ ਵਿੱਚ ਨਹੀਂ ਪੈਂਦੇ। ਜਨਮ ਮਰਨ ਕੋਹਿ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਕਈ ਜਿਹੜੇ ਭਗਤ ਪਰਮਾਤਮਾ ਦਾ ਨਾਮ ਵਿਸਾਰ ਦਿੰਦੇ ਹਨ, ਉਹਨੂੰ ਯਾਦ ਨਹੀਂ ਕਰਦੇ, ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ। ਸੋ ਕਹਿੰਦੇ ਜਨਮ ਮਰਨ ਦੇ ਗੇੜ ਦੇ ਵਿੱਚ ਪਏ ਰਹਿੰਦੇ ਹਨ। ਸੋ ਸਾਨੂੰ ਸਾਰਿਆਂ ਨੂੰ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਇਹੀ ਨਹੀਂ ਕਿ ਪਰਮਾਤਮਾ ਸਾਨੂੰ ਧਨ ਪਦਾਰਥ, ਧੀਆਂ ਪੁੱਤਰ ਦਿੰਦਾ ਹੈ।
ਸੋ ਹਰ ਰੋਜ਼ ਪ੍ਰਮਾਤਮਾ ਸਾਨੂੰ ਕੁਛ ਨਾ ਕੁਛ ਦਿੰਦਾ ਹੈ। ਸੋ ਅਸੀਂ ਜਦੋਂ ਅੰਮ੍ਰਿਤ ਵੇਲੇ ਉੱਠਦੇ ਹਾਂ, ਸਭ ਤੋਂ ਵੱਡੀ ਦਾਤ ਇਹ ਹੈ ਕਿ ਸਾਨੂੰ ਦੁਬਾਰਾ ਜਨਮ ਮਿਲਦਾ ਹੈ। ਅਸੀਂ ਮੌਤ ਰੂਪੀ ਨੀਂਦ ਦੇ ਵਿੱਚੋਂ ਉੱਠ ਕੇ ਸਵੇਰ ਦਾ ਜਨਮ ਪ੍ਰਾਪਤ ਕਰਦੇ ਹਾਂ। ਸੋ ਸਭ ਤੋਂ ਵੱਡੀ ਦਾਤ ਇਹੀ ਹੈ। ਇਹੀ ਸਤਿਗੁਰਾਂ ਦਾ ਸ਼ੁਕਰਾਨਾ ਹੈ ਕਿ ਸਤਿਗੁਰੂ ਜੀ ਤੁਸੀਂ ਸਾਨੂੰ ਅੰਮ੍ਰਿਤ ਵੇਲਾ ਦਿੱਤਾ, ਅੰਮ੍ਰਿਤ ਵੇਲੇ ਦੀ ਦਾਤ ਦਿੱਤੀ। ਸੋ ਨਹੀਂ ਤਾਂ ਸਾਨੂੰ ਪਤਾ ਹੀ ਨਹੀਂ ਕਿ ਜਿਹੜਾ ਸਾਹ ਸਾਡੇ ਅੰਦਰ ਗਿਆ ਉਹ ਬਾਹਰ ਆਵੇਗਾ ਜਾਂ ਨਹੀਂ ਆਵੇਗਾ। ਇਸ ਕਰਕੇ ਭਾਈ ਇਸ ਪ੍ਰਮਾਤਮਾ ਦਾ ਸ਼ੁਕਰਾਨਾ ਹਰ ਰੋਜ਼ ਕਰਨਾ ਚਾਹੀਦਾ ਹੈ। ਸੋ ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸਾਂ ਬੇਨਤੀ ਕਰਵਾਉਂਦੇ ਹਾਂ, ਤਾਂ ਪਰਮਾਤਮਾ ਉਹਨਾਂ ਪਰਿਵਾਰ ਦਾ ਫਰਜ਼ ਬਣਦਾ ਹੈ ਕਿ ਹਰ ਰੋਜ਼ ਭਾਈ ਜਿਨ੍ਹਾਂ ਦੀ ਦੇਗ ਦੀ ਵਾਰੀ ਹੁੰਦੀ ਹੈ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਪਰਿਵਾਰ ਆਵੇ ਤਾਂ ਕਿ ਉਹਨਾਂ ਦੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਜਾਵੇ। ਇਹ ਦੇਗਾਂ ਕਰਵਾਉਣ ਦਾ, ਅਰਦਾਸਾਂ ਕਰਵਾਉਣ ਦਾ ਤਾਂ ਹੀ ਫਾਇਦਾ ਹੈ ਜੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਂਗੇ, ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ। ਅਸੀਂ ਘਰ ਬੈਠੇ ਹੀ ਸੁੱਖ ਪ੍ਰਾਪਤ ਕਰੀ ਜਾਂਦੇ ਹਾਂ ਕਿ ਸਤਿਗੁਰੂ ਜੀ ਸਾਨੂੰ ਘਰੇ ਬੈਠਿਆਂ ਨੂੰ ਹੀ ਸੁੱਖ ਪ੍ਰਾਪਤ, ਸਾਰੀਆਂ ਸਹੂਲਤਾਂ ਮਿਲ ਜਾਣ। ਜੇ ਭਾਈ ਕੋਈ ਪਰਮਾਤਮਾ ਤੋਂ ਮੰਗ ਮੰਗਣੀ ਹੈ, ਕੋਈ ਸੁੱਖ ਸਹੂਲਤ ਲੈਣੀ ਹੈ, ਤਾਂ ਸਾਨੂੰ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਆਉਣਾ ਪਵੇਗਾ, ਸਤਿਗੁਰਾਂ ਅੱਗੇ ਝੋਲੀ ਅੱਡਣੀ ਪਵੇਗੀ, ਫੇਰ ਹੀ ਦਾਤਾਂ ਮਿਲਦੀਆਂ ਹਨ। ਕੱਲੀਆਂ ਦੇਗਾਂ ਕਰਵਾਉਣ ਦੇ ਨਾਲ ਦਾਤਾਂ ਪ੍ਰਾਪਤ ਨਹੀਂ ਹੁੰਦੀਆਂ, ਸੁੱਖ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਗੁਰਬਾਣੀ ਪੜ੍ਹਨ ਦੇ ਨਾਲ, ਗੁਰਬਾਣੀ ਸੁਣਨ ਦੇ ਨਾਲ, ਜਿਨ੍ਹਾਂ ਨੂੰ ਗੁਰਬਾਣੀ ਨਹੀਂ ਪੜ੍ਹਨੀ ਆਉਂਦੀ ਉਹ ਗੁਰੂ ਘਰ ਆ ਕੇ ਗੁਰਬਾਣੀ ਸੁਣੋ। ਜੇ ਨਹੀਂ ਪੜ੍ਹਨਾ ਜਾਣਦੇ ਤਾਂ ਭਾਈ ਉਹਨਾਂ ਨੂੰ ਸਿਖਾਇਆ ਜਾਵੇਗਾ। ਮੂਲ ਮੰਤਰ, ਜਪਜੀ ਸਾਹਿਬ, ਪੰਜ ਪੌੜੀਆਂ ਜਿਨ੍ਹਾਂ ਨੇ ਸਿੱਖਣੀਆਂ ਹੁੰਦੀਆਂ ਹਨ ਉਹ ਗੁਰਦੁਆਰਾ ਸਾਹਿਬ ਆ ਕੇ ਗੁਰਬਾਣੀ ਸਿੱਖੋ, ਗੁਰਬਾਣੀ ਪੜ੍ਹੋ ਤੇ ਗੁਰਬਾਣੀ ਨੂੰ ਵਿਚਾਰੋ। ਗੁਰਬਾਣੀ ਕੀ ਕਹਿੰਦੀ ਹੈ? ਸਤਿਗੁਰ ਬੰਧਨ ਤੋੜ ਨਿਰਾਰੇ, ਬਹੁਰ ਨਾ ਗਰਭ ਮਝਾਰੀ ਜੀਓ। ਫਿਰ ਸਤਿਗੁਰੂ ਜੀ ਉਹਨਾਂ ਨੂੰ ਬੰਧਨਾਂ ਤੋਂ ਤੋੜ ਦਿੰਦੇ ਹਨ, ਮਾਇਆ ਤੋਂ ਨਿਰਲੇਪ ਕਰਕੇ ਉਹਨਾਂ ਦਾ ਜਨਮ ਮਰਨ ਗੇੜ ਹੈ ਜੋ ਉਹ ਕੱਟ ਦਿੰਦੇ ਹਨ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਫਿਰ ਕਹਿੰਦੇ ਜਿਨ੍ਹਾਂ ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ, ਹਰੀ ਵਸ ਜਾਂਦਾ ਹੈ, ਸੋ ਫਿਰ ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਹਨ। ਸੋ ਇਸ ਕਰਕੇ ਭਾਈ ਸਾਰੀ ਸੰਗਤਾਂ ਨੂੰ ਜਿਹੜੀਆਂ ਘਰ ਬੈਠੀਆਂ ਸਰਵਣ ਕਰਦੇ ਹੋ, ਸੋ ਉਹਨਾਂ ਸਾਰਿਆਂ ਨੂੰ ਵੀ ਬੇਨਤੀ ਹੈ ਭਾਈ ਕਿ ਗੁਰੂ ਘਰ ਆਇਆ ਕਰੋ। ਜਿਨ੍ਹਾਂ ਦੀ ਦੇਗ ਦੀ ਵਾਰੀ ਹੁੰਦੀ ਹੈ ਉਹਨਾਂ ਪਰਿਵਾਰਾਂ ਨੂੰ ਵੀ ਬੇਨਤੀ ਹੈ ਭਾਈ ਕਿ ਸਾਰਾ ਪਰਿਵਾਰ ਗੁਰੂ ਦਰਬਾਰ ਦੇ ਵਿੱਚ ਆ ਕੇ ਗੁਰੂ ਤੋਂ ਸੁੱਖ ਸ਼ਾਂਤੀ ਪ੍ਰਾਪਤ ਕਰਿਆ ਕਰੋ। ਕਿਉਂਕਿ ਅਰਦਾਸ, ਜਦੋਂ ਅਸੀਂ ਅਰਦਾਸ ਦੇ ਵਿੱਚ ਸ਼ਾਮਲ ਹੋ ਜਾਂਦੇ ਹਾਂ ਤਾਂ ਸਾਡੀ ਦਰਬਾਰ ਦੇ ਵਿੱਚ ਹਾਜ਼ਰੀ ਪ੍ਰਵਾਨ ਹੋ ਜਾਂਦੀ ਹੈ।
ਤਾਂ ਹੀ ਆਪਾਂ ਅਰਦਾਸ ਦੇ ਵਿੱਚ ਕਹਿੰਦੇ ਹਾਂ, ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨਾ। ਜੇ ਅਸੀਂ ਪਹਿਲਾਂ ਨਹੀਂ ਆ ਸਕਦੇ ਤਾਂ ਘੱਟੋ ਘੱਟ ਆਪਾਂ ਅਰਦਾਸ ਦੇ ਵਿੱਚ ਤਾਂ ਸ਼ਾਮਲ ਹੋ ਸਕਦੇ ਹਾਂ ਨਾ। ਸੋ ਕਿੰਨਾ ਦੇਖੋ ਹੁਣ ਦਿਨ ਚੜ੍ਹਿਆ ਹੋਇਆ ਹੈ, ਸੰਗਤਾਂ ਸਵੇਰੇ ਸਾਢੇ ਚਾਰ, ਪੰਜ ਵਜੇ, ਸਾਢੇ ਪੰਜ ਉੱਠ ਖੜਦੇ ਹਾਂ ਸਾਰੇ ਆਪਾਂ। ਸਭ ਉਸ ਤੋਂ ਬਾਅਦ ਸਾਡਾ ਭਾਈ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਦਰਬਾਰ ਦੇ ਵਿੱਚ ਆਈਏ, ਸਤਿਗੁਰਾਂ ਦੇ ਦਰਸ਼ਨ ਕਰੀਏ, ਗੁਰਬਾਣੀ ਪੜ੍ਹੀਏ ਤੇ ਗੁਰਬਾਣੀ ਸੁਣੀਏ, ਤਾਂ ਹੀ ਸਾਡਾ ਆਇਆ ਪ੍ਰਵਾਨ ਹੈ। ਕਿਉਂਕਿ ਸਤਿਗੁਰੂ ਜੀ ਫਰਮਾਉਂਦੇ ਹਨ, ਆਇਓ ਸੁਣਨ ਪੜ੍ਹਨ ਕੋ ਬਾਣੀ। ਇਹ ਜਿਹੜਾ ਸਾਨੂੰ ਮਨੁੱਖਾ ਜਨਮ ਮਿਲਿਆ ਹੈ, ਇਹ ਸਤਿਗੁਰੂ ਦੇ ਨਾਲ ਜੁੜਨ ਵਾਸਤੇ ਮਿਲਿਆ ਹੈ, ਗੁਰਬਾਣੀ ਪੜ੍ਹਨ ਵਾਸਤੇ, ਗੁਰਬਾਣੀ ਸੁਣਨ ਵਾਸਤੇ। ਸੋ ਬੇਨਤੀ ਹੈ ਦੁਬਾਰਾ ਸਾਰੀਆਂ ਸੰਗਤਾਂ ਨੂੰ ਭਾਈ ਕਿ ਗੁਰੂ ਦਰਬਾਰ ਦੇ ਵਿੱਚ ਆਇਆ ਕਰੋ, ਗੁਰੂ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਵਾਇਆ ਕਰੋ, ਤਾਂ ਕਿ ਜੋ ਆਪਣਾ ਸਾਰਿਆਂ ਦਾ ਜੋ ਜਨਮ ਹੈ ਉਹ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।